ਖਨੌਰੀ ਬਾਰਡਰ ਤੇ ਇਸ ਟਾਈਮ ਅਸੀਂ ਆ, ਜਿਹੜਾ ਤੇਰਾਂ ਫਰਵਰੀ ਤੋਂ ਲਗਾਤਾਰ ਚੱਲਣ ਡਿਆ ਵਾ, ਦਸ ਮਹੀਨੇ ਪੂਰੇ ਹੋ ਕੇ ਗਿਆਰ੍ਹਵੇਂ 'ਚ ਦਾਖਲ ਹੋ ਗਿਆ। ਔਰ ਛੱਬੀ ਨਵੰਬਰ ਦੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਹੋਏ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚ ਰਹੀ ਆ। ਸਭ ਤੋਂ ਵੱਡੀ ਗੱਲ ਵੀ ਸਾਡੇ ਕਵੀਸ਼ਰ, ਢਾਡੀ, ਰਾਗੀ ਸਾਰੇ ਇੱਥੇ ਹਾਜ਼ਰੀਆਂ ਲਵਾ ਰਹੇ ਨੇ। ਜਦੋਂ ਧਾਰਮਿਕ ਸਟੇਜਾਂ ਤੇ ਗੱਲਾਂ ਹੋਣ ਡੈ ਪੈਣ ਨਾ, ਫਿਰ ਉਸ ਮੋਰਚੇ ਦੀ ਚੜ੍ਹਦੀ ਕਲਾ ਹੋ ਜਾਂਦੀ ਆ, ਕਿਉਂਕਿ ਲੱਖਾਂ ਬੰਦੇ ਅਰਦਾਸ ਕਰਦੇ ਨੇ। ਔਰ ਮੇਰੇ ਨਾਲ ਸਰਦਾਰ ਜ- ਸੁਲੱਖਣ ਸਿੰਘ ਰਿਆੜ ਜਿਹੜੇ ਕਵੀਸ਼ਰ ਨੇ, ਉਹ ਮੇਰੇ ਨਾਲ ਨੇ। ਇਹਨਾਂ ਨੂੰ ਪੁੱਛਦੇ ਆ ਵੀ ਸਤਾਰਾਂ ਸੌ ਬਾਹਠ ਦੇ ਵਿੱਚ ਜਦੋਂ ਸਿੱਖਾਂ ਦੀ ਗਿਣਤੀ ਹਜ਼ਾਰਾਂ ਦੇ ਵਿੱਚ ਸੀ, ਉਦੋਂ ਨਹੀਂ ਇਹ ਦਬੇ, ਹੁਣ ਤੇ ਮਹਾਰਾਜ ਦੀ ਕਿਰਪਾ ਵਾ ਇੱਕ ਸੌ ਛਿਹੱਤਰਾਂ ਦੇਸ਼ਾਂ 'ਚ ਨਿਸ਼ਾਨ ਸਾਹਿਬ ਝੁੱਲਣ ਡਏ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਜਿਹੜਾ ਤੁਸੀਂ ਜ਼ਿਕਰ ਕੀਤਾ ਉਹ ਵੱਡੇ ਘੱਲੂਘਾਰੇ ਦਾ ਜ਼ਿਕਰ ਆ। ਇਸ ਤੋਂ ਪਹਿਲਾਂ ਅਹਿਮਦ ਸ਼ਾਹ ਅਬਦਾਲੀ ਨੇ ਸਤਾਰਾਂ ਸੌ ਇਕਾਹਠ ਵਿੱਚ ਮਰਹੱਟਿਆਂ ਨੂੰ ਪਾਣੀਪਤ ਦੇ ਮੈਦਾਨ ਵਿੱਚ ਬਹੁਤ ਬੁਰੀ ਬੁਰੀ ਮਾਰ ਮਾਰੀ। ਮਰਹੱਟਿਆਂ ਨੇ ਅੱਜ ਤੱਕ ਸਿਰ ਨਹੀਂ ਚੁੱਕਿਆ। ਜਿਹੜਾ ਇਹ ਹਮਲਾ ਸੀ ਸਤਾਰਾਂ ਸੌ ਬਾਹਠ ਵਾਲਾ, ਇਹ ਸਪੈਸ਼ਲ ਤੌਰ ਤੇ ਅਬਦਾਲੀ ਸਿੱਖਾਂ ਨੂੰ ਦਬਾਉਣ ਵਾਸਤੇ, ਸਿੱਖਾਂ ਦਾ ਸਰਵਨਾਸ਼ ਕਰਨ ਵਾਸਤੇ ਆਇਆ ਸੀ। ਘੱਲੂਘਾਰੇ ਦਾ ਅਰਥ ਹੈ ਸਰਵਨਾਸ਼। ਪੰਜ ਫਰਵਰੀ ਸਤਾਰਾਂ ਸੌ ਬਾਹਠ ਨੂੰ ਕੋਪਰੀ ਤੋਂ ਲੈ ਕੇ ਤੇ ਬਰਨਾਲੇ ਤੱਕ ਇਹ ਪੱਚੀ ਮੀਲਾਂ ਵਿੱਚ ਇਹ ਘੱਲੂਘਾਰਾ ਵਾਪਰਿਆ। ਪੈਂਤੀ ਹਜ਼ਾਰ ਸਿੱਖ ਮਾਈ ਭਾਈ ਇੱਕੇ ਦਿਨ ਸ਼ਹੀਦ ਹੋਇਆ। ਇਸ ਘੱਲੂਘਾਰੇ ਦਾ ਸਭ ਤੋਂ ਵੱਡਾ ਜਥੇਦਾਰ ਸੀ ਜੱਸਾ ਸਿੰਘ ਆਹਲੂਵਾਲੀਆ। ਇਤਿਹਾਸ ਕਹਿੰਦਾ ਉਹਦੇ ਛੱਬੀ ਟੱਪ ਲੱਗੇ ਸੀ ਤੇ ਬਹੁਤ ਸਾਰੇ ਟੱਪ ਹੱਡੀਆਂ ਤੱਕ ਜਾ ਕੇ ਪਹੁੰਚਦੇ ਸੀ।
ਵਾਹਿਗੁਰੂ।
ਛੱਬੀ ਟੱਪਾਂ ਦੀ ਮਾਰ ਖਾ ਕੇ ਕੌਮ ਦਾ ਜਥੇਦਾਰ ਸੁਲਤਾਨੁਲ ਕੌਮ ਜੱਸਾ ਸਿੰਘ ਆਹਲੂਵਾਲੀਆ ਬਚ ਗਿਆ। ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ, ਸਤਾਰਾਂ ਟੱਪ ਉਹਦੇ ਜਿਸਮ ਤੇ ਲੱਗੇ ਸਨ। ਬਹੁਤ ਸਾਰੇ ਟੱਪ ਉਹਦੀਆਂ ਹੱਡੀਆਂ ਤੱਕ ਪਹੁੰਚਦੇ ਸਨ। ਇਹਨੇ ਟੱਪਾਂ ਦੀ ਮਾਰ ਖਾ ਕੇ ਚੜ੍ਹਤ ਸਿੰਘ ਸ਼ੁਕਰਚੱਕੀਆ ਬਚ ਗਿਆ।
ਵਾਹਿਗੁਰੂ।
ਇਹ ਦੂਰ ਨਿਕਲ ਗਏ ਖਾਲਸੇ, ਪੈਂਤੀ ਹਜ਼ਾਰ ਮਾਈ ਭਾਈ ਸ਼ਹੀਦ ਹੋ ਗਿਆ।
ਵਾਹਿਗੁਰੂ।
ਇਹਨਾਂ ਨੇ ਫਿਰ ਅਫਸੋਸ ਨਹੀਂ ਕੀਤਾ ਵੀ ਤੇਰਾ ਕੌਣ ਗੁਜ਼ਰ ਗਿਆ ਤੇ ਮੇਰਾ ਕੌਣ ਗੁਜ਼ਰ ਗਿਆ। ਇਹਨਾਂ ਦੇ ਜਦੋਂ ਫੱਟ ਠੀਕ ਹੋਏ, ਅਹਿਮਦ ਸ਼ਾਹ ਅਬਦਾਲੀ ਇਹ ਵੇਖਣ ਵਾਸਤੇ ਕਿ ਮਰਹੱਟਿਆਂ ਦੀ ਕੌਮ ਨੇ ਮੁੜ ਕੇ ਸਿਰ ਨਹੀਂ ਚੁੱਕਿਆ, ਮੈਂ ਵੇਖਣਾ ਸਿੱਖਾਂ ਦੀ ਕੌਮ 'ਚ ਗੈਰਤ ਬਚੀ ਹੈ, ਸਿੱਖ ਉੱਠਦੇ ਆ, ਇਹ ਉੱਚੀ ਸਾਹ ਲੈਂਦੇ ਆ। ਪਰ ਸਿੱਖਾਂ ਦੇ ਜਦੋਂ ਜ਼ਖਮ ਠੀਕ ਹੋਏ, ਜਿਹੜੇ ਸ਼ਹੀਦ ਹੋ ਗਏ ਉਹ ਤੇ ਹੋ ਗਏ, ਪਰ ਜਿਹੜੇ ਬਚੇ ਸਨ ਇੱਕ ਵੀ ਐਸਾ ਸਿੱਖ ਨਹੀਂ ਸੀ, ਸਿੰਘ ਨਹੀਂ ਸੀ ਜਿਹਦੇ ਜਿਸਮ ਉੱਤੇ ਪੰਜ ਫੱਟ ਨਾ ਲੱਗੇ ਹੋਣ। ਜਦੋਂ ਜ਼ਖਮ ਠੀਕ ਹੋਏ, ਸੋਧ ਕੇ ਅਰਦਾਸਾ ਇਹ ਮਾਲਵੇ 'ਚ ਚੱਲੇ, ਪਿੱਪਲੀ ਸਾਹਿਬ ਅੰਮ੍ਰਿਤਸਰ ਦੇ ਲਾਗੇ ਸਤਾਰਾਂ ਅਕਤੂਬਰ ਸਤਾਰਾਂ ਸੌ ਬਾਹਠ ਨੂੰ ਇਹਨਾਂ ਅਹਿਮਦ ਸ਼ਾਹ ਅਬਦਾਲੀ ਨਾਲ ਯੁੱਧ ਛੇੜਿਆ। ਉਦਣ ਪੂਰਾ ਸੂਰਜ ਗ੍ਰਹਿਣ ਲੱਗਾ ਹੋਇਆ ਸੀ। ਇਸ ਤਰ੍ਹਾਂ ਕਹਿ ਲਓ ਜਿਵੇਂ ਚੰਨ ਚਾਨਣੀ ਰਾਤ ਹੁੰਦੀ। ਅਹਿਮਦ ਸ਼ਾਹ ਅਬਦਾਲੀ ਪਿੱਠ ਦੇ ਕੇ ਖਾਲਸੇ ਦੇ ਸਾਹਮਣੇ ਬਹੁਤ ਬੁਰੀ ਤਰ੍ਹਾਂ ਹਾਰ ਕੇ ਖਾਲਸੇ ਦੇ ਸਾਹਮਣੇ ਮੈਦਾਨ ਚੋਂ ਭੱਜਿਆ ਤੇ ਸੈਂਕੜਿਆਂ ਦੀ ਗਿਣਤੀ ਵਿੱਚ ਉਹਦੇ ਸਿਪਾਹੀ ਗ੍ਰਿਫਤਾਰ ਕਰਕੇ ਖਾਲਸਾ ਪੰਥ ਨੇ ਲੈ ਆਂਦੇ ਸਨ। ਤੇ ਅੰਮ੍ਰਿਤ ਸਰੋਵਰ ਸ਼੍ਰੀ ਦਰਬਾਰ ਸਾਹਿਬ ਦਾ ਅੰਮ੍ਰਿਤਸਰ ਦਾ ਜਿਹੜਾ ਪੂਰਿਆ ਹੋਇਆ ਸੀ ਅਬਦਾਲੀ ਦੀ ਫੌਜ ਨੇ, ਉਹਨਾਂ ਕੋਲੋਂ ਸੇਵਾ ਕਰਾਈ।
ਕੀ ਬਾਤ ਹੈ।
ਉਹਨਾਂ ਨੂੰ ਕੋਈ ਕੁੱਟਿਆ ਨਹੀਂ ਗਿਆ, ਉਹਨਾਂ ਨੂੰ ਮਾਰਿਆ ਨਹੀਂ ਗਿਆ, ਉਹਨਾਂ ਨੂੰ ਜ਼ਖਮ ਨਹੀਂ ਦਿੱਤੇ ਗਏ। ਉਹਨਾਂ ਨੂੰ ਆਖਿਆ ਜਿਹੜਾ ਸਰੋਵਰ, ਪਵਿੱਤਰ ਸਰੋਵਰ, ਅੰਮ੍ਰਿਤ ਸਰੋਵਰ ਅਬਦਾਲੀ ਤੇ ਤੁਹਾਡੀਆਂ ਫੌਜਾਂ ਨੇ ਹੱਥੀਂ ਪੂਜਿਆ ਪੂਰਿਆ, ਆਪ ਸੇਵਾ ਕਰੋ ਤੇ ਉਹਨੂੰ ਸਾਫ਼ ਕਰੋ। ਸ਼ਾਮ ਨੂੰ ਜਦੋਂ ਲੰਗਰ ਵਿੱਚ ਬਹਿ ਕੇ ਸਿੰਘ ਪ੍ਰਸ਼ਾਦਾ ਛਕਦੇ ਸੀ ਤੇ ਪ੍ਰਸ਼ਾਦਾ ਛਕਣ ਤੋਂ ਬਾਅਦ ਜਦੋਂ ਸਿੰਘ ਕਹਿੰਦੇ ਸੀ ਬੋਲੇ ਸੋ ਨਿਹਾਲ, ਤੇ ਨਾਲ ਹੀ ਉਹ ਅਬਦਾਲੀ ਦੀਆਂ ਫੌਜਾਂ ਦੇ ਗ੍ਰਿਫਤਾਰ ਕੀਤੇ ਹੋਏ ਬੰਦੇ ਕਹਿੰਦੇ ਸੀ ਸਤਿ ਸ੍ਰੀ ਅਕਾਲ। ਇਹ ਹੈ ਖਾਲਸੇ ਦੀ ਕਰਨੀ। ਇਹ ਕੌਮ ਕਦੇ ਨਾ ਦਬਾਇਆਂ ਦੱਬੀ ਗਈ ਹੈ, ਕਿਸੇ ਤੇ ਵਾਧਾ ਕਰਦੀ ਨਹੀਂ। ਇਹਨਾਂ ਨੇ ਆਪਣੇ ਤੇ ਵਾਧਾ ਕਰਨ ਵਾਲਾ ਕੋਈ ਬਖਸ਼ਿਆ ਨਹੀਂ। ਇਹਦੀ ਅਰਦਾਸ ਓਨਾ ਚਿਰ ਪੂਰੀ ਨਹੀਂ ਹੁੰਦੀ ਜਿੰਨਾ ਚਿਰ ਇਹ ਕੌਮ ਕਹਿ ਨਹੀਂ ਦਿੰਦੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ
ਅਸੀਂ ਸਾਂਝੀਵਾਲਤਾ ਦੇ ਹਾਮੀ ਹਾਂ ਔਰ ਰਹਾਂਗੇ। ਇਹ ਸੰਦੇਸ਼ ਸਾਡੇ ਸਤਿਗੁਰਾਂ ਦਾ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਪਰ ਹੱਕ ਵਾਸਤੇ, ਸੱਚ ਵਾਸਤੇ ਲੜਨ ਵਾਸਤੇ ਸਾਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਪ੍ਰੇਰਣਾ ਹੈ। ਉਹ ਅਸੀਂ ਹੱਕ ਸੱਚ ਵਾਸਤੇ ਲੜਦੇ ਰਹਿਣਾ ਤੇ ਸੱਚ ਕਦੇ ਹਰਦਾ ਨਹੀਂ, ਝੂਠ ਕਦੇ ਜਿੱਤਦਾ ਨਹੀਂ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਅਸੀਂ ਕਿਸਾਨੀ ਮੋਰਚੇ 'ਚ ਆਏ ਹੋਏ ਹਾਂ। ਸਰਦਾਰ ਡੱਲੇਵਾਲ ਅੱਜ ਤੀਹ ਦਿਨ ਹੋ ਗਏ ਆ ਭੁੱਖ ਹੜਤਾਲ ਤੇ ਹੈ। ਪਾਤਸ਼ਾਹ ਕਿਰਪਾ ਕਰੇ ਉਹਨਾਂ ਨੂੰ ਸਿਹਤ ਯਾਬੀ ਬਖਸ਼ੇ ਔਰ ਹੱਕੀ ਮੰਗਾਂ ਸੈਂਟਰ ਦੀ ਸਰਕਾਰ ਮੰਨ ਲਏ। ਪੰਜਾਬ ਦੀ ਸਰਕਾਰ ਨੂੰ ਵੀ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਹੈ, ਸੂਬੇ ਦੇ ਲੋਕਾਂ ਦਾ ਸਾਥ ਦੇਣਾ ਚਾਹੀਦਾ ਹੈ। ਸਾਡੀਆਂ ਮੰਗਾਂ ਸੈਂਟਰ ਸਰਕਾਰ ਕੋਲ ਲੈ ਕੇ ਜਾਣਾ ਚਾਹੀਦਾ, ਇਹ ਅਸੀਂ ਉਮੀਦ ਰੱਖਦੇ ਹਾਂ।
ਇਹ ਖਨੌਰੀ ਬਾਰਡਰ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ। ਭਾਈ ਸਾਹਿਬ ਅੱਜ ਪਹੁੰਚੇ ਨੇ ਸਟੇਜ ਤੇ, ਬਹੁਤ ਖੁੱਲ੍ਹਾ ਸਮਾਂ ਇਹਨਾਂ ਨੂੰ ਦਿੱਤਾ ਗਿਆ। ਬੜੀ ਧੜੱਲੇ ਨਾਲ ਇਹਨਾਂ ਨੇ ਗੱਲ ਰੱਖੀ ਸੈਂਟਰ ਨੂੰ ਵੀ ਔਰ ਪੰਜਾਬ ਸਰਕਾਰ ਨੂੰ ਵੀ। ਮੈਂ ਤਾਂ ਕਹੂੰਗਾ ਵੀ ਲਾਹਨਤਾਂ ਪਾਈਆਂ। ਹਾਂਜੀ, ਜਿਹੜਾ ਮੁੱਖ ਮੰਤਰੀ ਹੁੰਦਾ ਨਾ ਸਟੇਟ ਦਾ, ਉਹ ਰਾਜਾ ਹੁੰਦਾ ਵਾ। ਉਹ ਵੀ ਸਾਡਾ ਰਾਜਾ ਸੀ ਮਹਾਰਾਜਾ ਰਣਜੀਤ ਸਿੰਘ, ਜਿਹੜਾ ਘਰ ਦਾਣੇ ਸੁੱਟ ਕੇ ਆਉਂਦਾ ਹੁੰਦਾ ਸੀ ਜਦੋਂ ਕਾਲ ਪੈ ਗਿਆ ਸੀ। ਹਾਂਜੀ, ਅੱਜ ਤੀਹ ਦਿਨ ਤੋਂ ਸਾਡਾ ਬਜ਼ੁਰਗ, ਸਾਡਾ ਬਾਪੂ, ਸਾਡਾ ਪਿਤਾ ਸਮਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠਾ ਹੋਵੇ ਤੇ ਅੱਜ ਤੱਕ ਉਹਦਾ ਨਾ ਕੀ ਸਰਕਾਰ ਦਾ ਕੋਈ ਨੁਮਾਇੰਦਾ ਆ ਕੇ ਗੱਲ ਨਾ ਕਰੇ। ਹੋਣਾ ਤੇ ਚਾਹੀਦਾ ਆਪ ਆਉਣ, ਆ ਕੇ ਆਖਣ ਜੇ ਨਾ ਦਊਗੀ ਸੈਂਟਰ ਅਸੀਂ ਬੈਠੇ ਹਾਂ, ਪਰ ਤੁਹਾਨੂੰ ਅਸੀਂ ਇਸ ਤਰ੍ਹਾਂ ਤਿਲ ਤਿਲ ਕਰਕੇ ਸ਼ਹੀਦ ਨਹੀਂ ਹੋਣ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।